ਅੱਜ ਇੱਕ ਦਿਨ ਫਰੀ ਸੀਗੇ, ਛੁੱਟੀ ਸੀਗੀ ਤੇ ਪਾਈਪ ਤੇ ਜੋੜ ਲਿਆ। ਸਪਰੇਅ ਕਰਨੀ ਹੈ, ਕਹਿੰਦੇ ਜ਼ਿਆਦਾ ਸੁੰਡੀ ਪੈ ਗਈ ਕਣਕ ਨੂੰ। ਦੱਸਿਓ। ਜਿੱਦੇ ਉਹ ਮਾੜਾ ਜਿਹਾ ਫਰੀ ਹੁੰਦੇ ਆ, ਉਹਦੇ ਹੋਰ ਕੰਮ ਨਿਕਲਿਆ ਆਉਂਦਾ ਗਾ। ਕਣਕ ਤਾਂ ਆਈ ਪਈ ਆ, ਪਰ ਕਹਿੰਦੇ ਸਪਰੇਅ ਕਰਨੀ ਜ਼ਰੂਰੀ ਆ, ਸੁੰਡੀ ਪੈ ਗਈ, ਹਫਤਾ ਦਾਣੇ ਕੱਚੇ ਰਹਿਣਗੇ। ਉਹ ਗੇਲਾ ਸਾਡਾ ਦੇਖ ਨਿਭਦਾ ਹੁੰਦਾ ਥੱਲੇ ਨੂੰ। ਚੱਲ ਚੱਲ ਗੇਲਿਆ, ਖਿੱਚ।
ਹੁਣ ਕਹਿੰਦਾ ਮੈਨੂੰ ਤੁਸੀਂ ਆਖਿਆ ਨਹੀਂ। ਪਹਿਲਾਂ ਜਦੋਂ ਸਪਰੇਅ ਲੈ ਕੇ ਆਉਣੇ ਆ, ਉਦੋਂ ਤੂੰ ਐਂ ਪੁੱਛਦਾ, ਹੁਣ ਕਰਨ ਦਾ ਹੈਗਾ ਫਾਇਦਾ ਕਿ ਹੈ ਨਹੀਂ?
ਕੌਣ?
ਰਣਜੀਤ।
ਹਾਂ।
ਤੁਸੀਂ ਕਹਿੰਦਾ ਆਪ ਸਾਰੇ ਲੱਗ ਗਏ, ਮੈਨੂੰ ਨਾਲ ਨਹੀਂ ਲਾਇਆ।
ਉਹ ਤਾਂ ਹੁਣ ਤੂੰ ਦੇਖਣਾ ਸੀ ਵੀ ਸਪਰੇਅ ਕਰਨੀ ਆ। ਮੈਂ ਬਾਈ ਕਿੱਦੇ ਕਰੋਗੇ? ਓਏ ਮੇਰੇ ਰਲ ਕੇ ਕਰ ਲਾਂਗੇ, ਫਿਰ ਤਾਂ ਮੰਨੀ ਜਾਂਦੀ ਹੈ ਗੱਲ। ਖਿੱਚ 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 ਗੇਲੇ, ਖਿੱਚ ਲੈ ਖਿੱਚ ਲੈ, ਬਹੁਤ ਪਈ ਹੈ ਪਿੱਛੇ। ਇੱਕ ਬੰਦਾ ਜੁੜ ਗਿਆ ਬਾਈ, ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਆਪਾਂ ਅੱਜ ਕਣਕ ਤੇ ਸਪਰੇਅ ਕਰੀ ਜਾਂਦੇ ਆ। ਨਾਲੇ ਜੇ ਕਿਸੇ ਵੀਰ ਨੇ ਨਹੀਂ ਕੀਤੀ ਤਾਂ ਉਹਦੀ ਕਣਕ ਦੇਖ ਲਓ ਵੀਰੇ, ਸੁੰਡੀ ਬਹੁਤ ਜ਼ਿਆਦਾ ਪੈ ਗਈ।
ਕਣਕ ਦਾ ਖਾਸ ਖਿਆਲ ਰੱਖਿਓ ਹਰੀ ਦਾ।
ਤੇ ਜਿਹੜੀ ਪਛੇਤੀ ਕਣਕ ਆ ਉਹਦਾ ਤਾਂ ਖਾਸ ਖਿਆਲ ਹੀ ਰੱਖਿਓ। ਤੇ ਬਸ ਹੁਣ ਤਾਂ ਡੀਏਪੀ ਬਣਨ ਲੱਗ ਗਈ ਸੀ ਥੱਲੇ ਥੋੜੀ ਥੋੜੀ, ਤੇ ਮੁੜ ਕੇ ਤਾਂ ਐਂ ਕਰ ਦੂ ਜਿਵੇਂ ਦੋ ਗੱਟੇ ਪਾਏ ਹੁੰਦੇ ਆ ਡੀਏਪੀ ਦੇ। ਇੱਕ ਬਾਈ ਆਹ ਬਹੁਤ ਪੰਗਾ ਯਾਰ, ਆਪਾਂ ਸੁਪਰ ਸੀਡਰ ਤੋਂ ਬਚਾ ਕੇ ਤਵੇ ਜਿਹੇ ਨਾਲ ਵੱਟਾਂ ਪਾ ਤਾਂ ਦਿੰਦੇ ਆ, ਇਹ ਤੇ ਨਾ ਤੁਰਿਆ ਜਾਂਦਾ, ਨਾ ਇਹ ਤੇ ਸਪਰੇਅ ਹੁੰਦੀ ਆ, ਨਾ ਇਹ ਊਂ ਵੱਟ ਕੰਮ ਦੀ ਆ। ਉੱਥੋਂ ਟੁੱਟ ਗਈ, ਉੱਥੋਂ ਟੁੱਟ ਗਈ, ਪਰਾਲੀ ਜਿਹੀ ਵਿੱਚ ਹੁੰਦੀ ਆ ਇਹਦੇ। ਇਹ ਫੇਲ ਆ ਸੌਦਾ। ਦੇਖੋ ਲੈ, ਕਿਤੇ ਥਾਂ ਨਹੀਂ ਭੋਰਾ ਤੇ ਕਣਕ ਪਾਸੇ ਆਸੇ ਦੋਨੇ ਪਾਸੇ ਵੱਟਾਂ ਨਾਲ ਥਾਂ ਪਿਆ ਗਾ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਬਾਈ। ਅੱਜ ਆਪਾਂ ਫ੍ਰੀ ਸੀ ਡਿਊਟੀ ਤੋਂ, ਵੀਕਲੀ ਆਫ ਸੀ, ਅੱਜ ਆਪਾਂ ਨੂੰ ਜੋੜ ਲਿਆ ਪਾਈਪ ਤੇ। ਉਹ ਸਾਡਾ ਬਾਬਾ ਵੀ ਖੜਾ ਹੈ ਤਾਂ ਪਾਈਪ ਨਾਲ ਉਹ ਵੀ ਮੱਥਾ ਲਾਉਂਦਾ ਮਾੜਾ ਮਾੜਾ।
ਪ੍ਰੈਸ਼ਰ ਦੱਸੋ ਸਾਡੇ ਢੋਲ ਦਾ ਕਿੰਨਾ ਗਾ, ਕਮੈਂਟ ਕਰੋ ਵੀਰੇ। ਧੰਨਵਾਦ ਜੀ, ਧੰਨਵਾਦ ਜਿਹੜੇ 15 ਜਾਣੇ ਜੁੜ ਗਏ, ਬਹੁਤ ਬਹੁਤ ਮਿਹਰਬਾਨੀ। ਤੁਹਾਨੂੰ ਇੱਕ ਅੱਜ 50 ਬੰਦੇ ਜੁੜ ਜੂ ਜਲਦੀ ਜਲਦੀ, ਨਵੀਂ ਚੀਜ਼ ਦਿਖਾਵਾਂਗੇ। ਖੇਤੀ ਸਾਰੇ ਵੀਰ ਹੀ ਕਰਦੇ ਆ, ਪਰ ਨਵੀਂ ਖੇਤੀ ਦਿਖਾਵਾਂਗੇ ਅੱਜ ਤੁਹਾਨੂੰ। ਤੇ ਇਸ ਵਾਰ ਫਲ ਵੀ ਚੰਗਾ ਆਇਆਗਾ। ਜੁੜ ਜਾਓ, ਜੁੜ ਜਾਓ, ਜਦੋਂ 50 ਬੰਦੇ ਜੁੜ ਗਏ ਉਦੋਂ ਦਿਖਾਵਾਂਗੇ ਵੀਰੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਕਹਿ ਬਾਬਾ, ਔਖਾ ਤਾਂ ਨਹੀਂ ਹੁੰਦਾ? ਔਖਾ ਤਾਂ ਨਹੀਂ ਹੁੰਦਾ? ਹੋਰ
ਮੈਨੂੰ ਤਾਂ ਚਾਅ ਚੜ੍ਹਦਾ
ਦੇਖ, ਬਾਬੇ ਨੂੰ ਵੀ ਚਾਅ ਚੜ੍ਹਦਾ ਸਪਰੇਅ ਕਰਨ ਦਾ।
ਨਹੀਂ, ਪੋਤਿਆਂ ਦੇ ਨਾਲ ਲੱਗਿਆ ਪਿਆ ਬੁੜਾ ਆਦਮੀ ਇਹਦੀ ਬਣਾਈ ਜਾਂਦਾ ਹੈ।
ਹੋਰ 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 ਸਾਰਿਆਂ ਦੀ ਬਣੀ ਜਾਂਦੀ ਆ ਬਾਬਾ।
ਕਹਿੰਦਾ ਹੁੰਦਾ ਸੀ ਓਏ ਕਾ ਸ਼ੇਰਾ ਕੰਮ ਤਾਂ ਤੇਰੇ ਨਾਲ ਵੀ ਕਰੂੰਗਾ, ਤੇਰੇ ਮੁੰਡੇ ਨਾਲ ਕਰੂੰਗਾ, ਮੇਰੇ ਮੁੰਡੇ ਨਾਲ ਕਰ ਲੈ।
ਨੈਟ ਤੇ ਜਿਹੜਾ ਰੱਖੀ ਆ, 15 ਜਣੇ ਦੇਖੀ ਜਾਂਦੇ ਆ। ਨਾ ਨਾ, ਆ ਬਾਬੇ ਨੇ ਸਾਡੇ ਨੇ ਮੇਰੇ ਦਾਦੇ ਨਾਲ ਵੀ ਕੰਮ ਕਰਿਆ, ਮੇਰੇ ਨਾਲ ਵੀ ਕਰਿਆ, ਮੇਰੇ ਮੁੰਡੇ ਨਾਲ ਵੀ ਕਰਦਾ। ਇਹ ਸਾਰਿਆਂ ਨੂੰ ਹਾਲੀ ਕੱਢਦਾ ਸਾਡਾ ਬਾਬਾ। ਇੱਕ ਫਾਇਦਾ ਬਹੁਤ ਆ ਬਈ ਸਿਆਣਾ ਬੰਦਾ ਨਾਲ ਰਹਿਣ ਨਾਲ ਕਰਕੇ, ਨਸ਼ੇ ਪੱਤੇ ਤੋਂ ਦੂਰ ਰਹਿੰਦੇ ਆ ਮੁੰਡੇ ਖੁੰਡੇ। ਹੈ ਜੇ ਕੋਈ ਪੜਦੇ ਨਾ ਕੂਲੇ ਪਲਾਲੇ ਤਾਂ ਗੱਲ ਵੱਖਰੀ ਹੈ, ਕੋਈ ਵੱਡਾ ਨਸ਼ਾ ਤਾਂ ਨਹੀਂ ਕਰ ਸਕਦੇ ਨਾਲ ਫਿਰਦਾ ਜਦੋਂ ਬਾਬਾ ਸਾਡਾ ਵੱਡਾ ਨਾਲ ਰਹਿੰਦਾ ਗਾ, ਨਾਲੇ ਕੰਮ ਕਰਾਉਂਦਾ ਸਾਰਾ। ਘਟਣ ਲੱਗ ਗਏ। ਤੁਹਾਨੂੰ ਨਵੀਂ ਚੀਜ਼ ਦਿਖਾਉਣੀ ਸੀ। 50 ਜਣੇ ਜੁੜੋ, ਜਲਦੀ ਜਲਦੀ ਵੀਡੀਓ ਸ਼ੇਅਰ ਕਰੋ ਜਲਦੀ ਜਲਦੀ। ਨਹੀਂ ਨਹੀਂ, ਉਹ ਤਾਂ ਆਪਾਂ ਦਿਖਾਵਾਂਗੇ ਨਾ ਜਦੋਂ ਆਪਣੇ ਨਾਲ 50 ਬੰਦੇ ਜੁੜ ਗਏ ਵੀ ਆਹ ਖੇਤੀ ਕਰਨੀ ਆਓ, ਇਹਦੇ 'ਚ ਵੀ ਬਹੁਤ ਫਾਇਦਾ ਫਸਲੀ ਚੱਕਰ ਤੋਂ ਪਾਸੇ ਹੋ ਕੇ ਕਣਕ ਝੋਨੇ ਤੋਂ। ਤੁਹਾਨੂੰ ਥੋੜਾ ਜਿਹਾ ਹਿੰਟ ਦੇ ਦਿੰਦੇ ਆ, 1,25-30 ਹਜ਼ਾਰ ਦੀ ਹੋ ਜਾਂਦੀ ਹੈ ਕਿੱਲੇ 'ਚੋਂ ਬਾਈ ਉਹ ਖੇਤੀ। ਜੇ ਕੋਈ ਵੀਰ ਚਾਹਵਾਨ ਹੋਵੇ, ਬੀਜ ਵੀ ਮਿਲ ਜੂਗਾ। ਤੇ ਬਾਹਲੀ ਜ਼ਮੀਨ ਵੀ ਚੰਗੀ ਦੀ ਲੋੜ ਨਹੀਂ, ਜੇ ਰੇਤਲੀ ਹੋਊ ਤਾਂ ਬਾਹਲੀ ਸੋਹਣੀ ਹੋਊਗੀ, ਹਲਕੀ ਜ਼ਮੀਨ 'ਚ ਵੀ ਵਧੀਆ ਹੋ ਜਾਂਦੀ ਆ। ਆ ਜਾਓ ਇੱਕ ਜਣਾ ਤਾਂ ਯਾਰ, ਆ ਜਾਓ, ਜ਼ੋਰ ਲੱਗਦਾ। ਹੋਰ ਅੱਧਾ ਜ਼ੋਰ ਤਾਂ ਵੀਡੀਓ ਨਿਕਲੀ ਜਾਂਦਾ ਵੀਡੀਓ 'ਚ, ਅੱਧਾ ਜ਼ੋਰ ਪਾਈਪ ਤੇ ਆ।
ਮੈਂ ਕਿਹੜਾ ਗੁਰਜੀਤ ਦਾ ਬਾਈ ਕਰਾਂ ਜਿਹੜਾ ਕਹਿੰਦਾ ਮੇਰਾ ਇੱਕ ਹੱਥ ਹੀ 100% ਜਾਨ ਲਾਉਂਦਾ ਗਾ, ਮੇਰਾ ਤਾਂ 50% ਹੈਂ।
ਦੋ ਵਾਰੀ ਯਾਦ ਕਰ ਲਿਆ ਉਹਨੂੰ, ਦੋ ਵਾਰੀ ਯਾਦ ਕਰ ਲਿਆ।
ਉਹਦਾ ਨਹੀਂ ਆਪਾਂ, ਉਹਦਾ ਨਹੀਂ, ਉਹਦੇ ਲਈ ਗੱਲ ਕਹਿੰਦਾ ਜਿਉਂਦੇ ਨੂੰ ਬੱਲਾ ਕਰ ਲਿਆ ਕਰੋ, ਜਦੋਂ ਮੈਂ ਮਰੇ ਨੇ ਕਰਨ ਲੱਗ ਗਿਆ, ਕਹਿੰਦਾ ਤਵੀਤ ਬਣਾਉਂਦੇ ਫਿਰੋਂਗੇ, ਕਿਤੇ ਨੇੜੇ ਹੀ ਫਿਰਦਾ ਹੋਵੇ ਆਪਣੇ।
ਪਹਿਲਾਂ ਉਦੋਂ ਮੈਂ ਤਾਂ ਗੁਰਜੀਤ ਨੂੰ ਆਇਆ ਹੁੰਦਾ, ਮੈਂ ਤਾਂ ਅੱਜ ਬੁਖਾਰ ਹੋਇਆ ਪਿਆ।
ਹਾਂ, ਉਹਦੀ ਕਹਿ ਦਿੰਦਾ ਤਾਂ ਉਹਦੀ ਚੜ ਜਾਂਦਾ ਇਹਨੂੰ ਤਾਂ ਬੁਖਾਰ।
ਹੈਂ?
ਦੇਖੋ ਦੋਸਤੋ, ਕੰਮ ਜਦੋਂ ਬੰਦਾ ਕਰਦਾਗਾ ਤਾਂ ਜਦੋਂ ਲੁੱਚ ਪੰਗਾ ਕਰਦਾ ਉਹਦੀਆਂ ਵੀ ਗੱਲਾਂ ਹੁੰਦੀਆਂ ਗੀਆਂ। ਚੰਗੇ ਮਾੜੇ ਬੰਦੇ ਦੇ ਸਾਰੇ ਦੀਆਂ ਗੱਲਾਂ ਕਰਨੀਆਂ ਪੈਂਦੀਆਂ, ਖੇਤ ਕੰਮ ਕਰਦੇ ਦਾ ਜੀ ਲੱਗ ਜਾਂਦਾ ਬੰਦੇ ਦਾ। ਆਹ ਵੀਡੀਓ ਦਾ ਦੇਖੂਗਾ ਉਹ ਆਪ ਹੀ,
ਹਾਂ
ਬੁਖਾਰ ਵਾਲਾ,
ਹਾਂ,
ਬੁਖਾਰ ਚੜਦਾ ਜਿਹਨੂੰ।
ਰੋਕ ਦਿੰਦੇ ਆ ਕਿ ਵਿੱਚ ਹੀ ਬੋਲੀ ਜਾਂਦੇ ਭੈਣ ਨੇ?
ਨਾ ਨਾ, ਵਿੱਚ ਹੀ ਬੋਲੀ ਜਾਂਦੇ ਆਪਾਂ, ਵੀਡੀਓ ਲਾਈਵ ਵੀ ਚਲਾ ਉਹ ਕਰ ਰੱਖਿਆ, ਲਾਈਵ ਘੱਟ ਆਪਣਾ।
ਤੇ ਗੁਰਜੀਤ ਨੂੰ ਬੁਖਾਰ ਕਿੱਧਰ ਚੜਾਈ ਜਾਂਦਾ?
ਗੁਰਜੀਤ ਨੂੰ ਬੁਖਾਰ ਨਹੀਂ ਚੜਦਾ, ਗੁਰਜੀਤ ਦੀ ਤਾਂ ਊਂ ਗੱਲ ਸੁਣਾਈ ਸੀ। ਮੈਂ ਕਿਹਾ ਉਹ ਐਂ ਕਹਿੰਦਾ ਸੀ ਵੀ ਮੇਰੇ 100% ਜਾਨ ਆ ਇੱਕ ਹੱਥ 'ਚ, ਵੀ ਇੱਕ ਹੱਥ 'ਚ ਉਹਦੇ ਵੀ। ਮੈਂ ਕਿਹਾ ਮੇਰੇ ਤਾਂ ਬਈ ਮੇਰੇ ਕਿਹੜਾ ਇੱਕ ਹੱਥ, ਮੇਰੇ ਤਾਂ ਦੋਨੇ, ਮੇਰੇ ਤਾਂ 50% ਹੀ ਰਹਿ ਜਾਂਦੀ ਹੈ, ਗਿੱਲੇ ਖਿੱਚ ਲੈ ਪੈਪ। 50 ਬੰਦੇ ਜੁੜ ਗਏ ਜਦੋਂ ਆਪਾਂ ਉਦੋਂ ਆਪਾਂ ਉਹ ਦਿਖਾ ਦਾਂਗੇ ਨਵੀਂ ਖੇਤੀ। ਜੁੜ ਜੁੜ ਦੋਸਤੋ, ਸ਼ੇਅਰ ਕਰ ਦਿਓ ਜਲਦੀ ਜਲਦੀ ਵੀਡੀਓ। ਅੱਜ ਲਾਈਵ ਪਾਉਣਾ ਆਪਾਂ ਘੱਟੋ ਘੱਟ 50 ਮਿੰਟਾਂ ਦਾ ਬਲੌਗ ਬਣਾ ਕੇ ਪੂਰਾ ਸਪਰੇਅ ਕਰ ਦੇਣਾ ਖੇਤ 'ਚ। ਨਾਲੇ ਕਣਕ ਦੇਖੋ,
ਆ ਕੱਸੀ ਦੇ ਨਾਲ ਕਹਿੰਦੇ ਦੇਖੋ ਕਿਵੇਂ ਬੀ ਬਣਦਾ ਪੁਦੀਨਾ ਦਾ,
ਦੇਖੋ ਇਹ ਕਾਂਗਰਾਸੀ ਘਾਹ ਖੜਾ ਗਾ, ਉਹ ਪਾਲਕ ਖੜੀ ਆ। ਇਹ ਸਾਰੇ ਖੇਤਾਂ 'ਚ ਜਾਂਦਾ ਵੀ ਇੱਥੋਂ।
ਕੱਸੀ ਦੀ ਭਰੜੀ।
ਕੱਸੀ ਦੀ ਪਹਾੜੀ ਹੈ, ਕੱਸੀ ਆ ਆਪਣੀ। ਉਹ ਟੇਰ ਰਹਿ ਗਈ ਕੋਠੇ ਕੋਲੇ।
ਉਧਰੋਂ ਗੇਲਾ ਬਲੌਗ ਬਣਾਈ ਜਾਂਦਾ ਗੁਰਮੇਲ
ਗੁਰਮੇਲ ਬਲੌਗ ਬਣਾਉਣਾ ਸ਼ੁਰੂ ਕਰਤਾ ਗੁਰਮੇਲ ਨੇ। ਗੁਰਮੇਲ ਤਾਂ ਯਾਦ ਕਰੀ ਬਲੌਗ ਬਣਾ ਰਿਹਾ ਵੀ ਇੰਨੀ ਤਰੀਕ ਨੂੰ ਸਪਰੇਅ ਕਰੀ ਸੀ ਅਸੀਂ।
ਪਾਉਂਦਾ ਹੈ ਵੀ ਨਵਰਾਜ ਬਲੌਗਰ,
ਪਾਈਪ ਤਾਂ ਛੱਡ ਰੱਖੀ ਆ, ਖਿੱਚ ਲੈ, ਖਿੱਚੀ ਨਹੀਂ ਜਾਂਦੀ ਜਿੱਥੋਂ ਪਾਈਪ ਤਾਂ ਛੱਡੀ ਆ।
ਨਵਰਾਜ ਬਲੌਗਰ।
ਨਵਰਾਜ ਸ਼ੇਅਰ ਕਰ ਦੇ, ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦੇ। ਹਾਏ ਓਏ, ਕੰਨਾਂ ਤੇ ਪਾ ਦੀ ਠੰਡੀ ਠੰਡੀ ਦਵਾਈ ਉੱਤੇ।
ਗੁਰਮੇਲ ਵੀ ਉਧਰੋਂ ਬੋਲ ਕੇ ਵੀ ਦੱਸਦਾ ਵੀ ਕੌਣ ਕੀ ਕਰ ਰਿਹਾ, ਕੌਣ ਕੀ ਕਰ ਰਿਹਾ।
ਜ਼ੂਮ ਕਰਕੇ ਬੱਸ ਦਿਖਾ।
ਹੈਂ?
ਉਹ ਜ਼ੂਮ ਕਰਕੇ ਕਰੇ ਬੱਸ ਦੱਸੋ ਕਿੱਧਰ ਨੂੰ ਜਾ ਰਹੀ ਹੈ, ਕਿਹੜੇ ਪਿੰਡ ਦੀ ਕਿਹੜੀ।
ਦਿਖਾਵਾਂਗੇ।
11 ਹੀ ਵੱਜੇ ਹਜੇ ਹੈ।
ਹੂੰ।
11:15।
11:15 ਹੋ ਗਏ ਹੋਣਗੇ। ਕਮੈਂਟ ਕਰਿਓ ਵੀਰੇ, ਜਿਹੜੇ ਜਿਹੜੇ ਬੰਦੇ ਨੇ ਨਵੀਂ ਖੇਤੀ ਦੇਖਣੀ ਹੈ ਕੋਈ, ਜ਼ਰੂਰ ਤੁਹਾਨੂੰ ਦਿਖਾਵਾਂਗੇ ਨਵੀਂ ਖੇਤੀ।